ਹਿਮਾਚਲ ਦੇ ਕਾਂਗੜਾ ਦੀ ਨਦੀ ਦੇ ਵਿੱਚ ਫਸੀਆਂ 6 ਜ਼ਿੰਦਗੀਆਂ। ਇਹ ਵੀ ਸੈਲਾਨੀ ਗਏ ਸੀ ਨਦੀ ਦੇ ਵਿੱਚ ਫੋਟੋਆਂ ਖਿਚਵਾਉਣ, ਤਾਂ ਵਰਤ ਗਿਆ ਅਜਿਹਾ ਭਾਣਾ ਕਿ ਇਹ ਸੈਲਾਨੀ ਬਚਾਓ ਬਚਾਓ ਲਈ ਲੱਗੇ ਚੀਕਾਂ ਮਾਰਨ। ਜੀ ਹਾਂ, ਗਰਮੀ ਦਾ ਮੌਸਮ ਆ, ਜਿਹਦੇ ਚੱਲਦੇ ਲਗਾਤਾਰ ਜਿਹੜੇ ਸੈਲਾਨੀ ਨੇ ਉਹ ਪਹਾੜਾਂ ਦਾ ਰੁਖ ਕਰ ਰਹੇ ਨੇ, ਪਰ ਪਹਾੜਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਜਦੋਂ ਅਜਿਹੀਆਂ ਖਤਰਨਾਕ ਥਾਵਾਂ ਤੇ ਜਾ ਕੇ ਸੈਲਫੀਆਂ ਲਈਆਂ ਜਾਂਦੀਆਂ ਨੇ ਤਾਂ ਉਹ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾਉਂਦੀਆਂ ਨੇ। ਬੀਤੇ ਦਿਨੀ ਅਸੀਂ ਹਲੇ ਇੱਕ ਖਬਰ ਨਸ਼ਰ ਕਰਕੇ ਹਟੇ ਆਂ, ਲੋਕਾਂ ਨੂੰ ਬਾਰ-ਬਾਰ ਪੁਲਿਸ ਅਧਿਕਾਰੀ ਵੀ ਸੁਚੇਤ ਕਰ ਰਹੇ ਨੇ, ਪ੍ਰਸ਼ਾਸਨ ਵੀ ਸੁਚੇਤ ਕਰ ਰਿਹਾ ਹੈ ਕਿ ਮੌਨਸੂਨ ਦੇ ਵਿੱਚ ਬਦਲਾਅ ਆਉਣ ਕਰਕੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਉਸ ਕਰਕੇ ਜਿੱਥੇ ਪਹਾੜ ਨੇ ਖਿਸਕਦੇ ਨਜ਼ਰ ਆ ਰਹੇ ਨੇ, ਉੱਥੇ ਹੀ ਨਦੀਆਂ ਦੇ ਵਿੱਚ, ਝਰਨਿਆਂ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਕਿ ਤੇਜ਼ ਹੋ ਰਿਹਾ। ਇਸ ਦੇ ਮੱਦੇਨਜ਼ਰ ਸੈਲਾਨੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਦੀਆਂ ਦੇ ਵਿੱਚ, ਝਰਨਿਆਂ ਦੇ ਵਿੱਚ ਨਾ ਜਾਣ ਤਾਂ ਕਿ ਕੋਈ ਅਣਹੋਣੀ ਨਾ ਹੋ ਸਕੇ। ਪਰ ਇਸ ਦੇ ਬਾਵਜੂਦ ਵੀ ਜਿਹੜੇ ਲੋਕ ਉਹ ਕਿੱਥੇ ਪਿੱਛੇ ਹਟਦੇ ਨੇ। ਪਿਛਲੇ ਦਿਨੀ ਇੱਕ ਪਰਿਵਾਰ ਵਗਦੇ ਝਰਨੇ ਦੇ ਵਿੱਚ ਸੈਲਫੀਆਂ ਲੈਣ ਲਈ ਜਾਂਦਾ ਤਾਂ ਉਹ ਪਾਣੀ ਦੇ ਵਿੱਚ ਰੁੜ ਜਾਂਦਾ। ਤਾਂ ਅੱਜ ਕਾਂਗੜਾ ਤੋਂ ਇੱਕ ਹੋਰ ਖਬਰ ਸਾਹਮਣੇ ਆਈ, ਜਿੱਥੇ ਕਿ 6 ਸੈਲਾਨੀਆਂ ਨੇ ਆਪਣੀ ਜ਼ਿੰਦਗੀ ਨੂੰ ਉਸ ਵੇਲੇ ਦਾਅ ਤੇ ਲਗਾ ਦਿੱਤਾ ਹੈ ਜਦੋਂ ਉਹ ਨਦੀ ਦੇ ਵਿੱਚ ਖੜ ਜਾਂਦੇ ਨੇ, ਕਿਉਂਕਿ ਉਸ ਵਕਤ ਜਿਹੜਾ ਨਦੀ ਦਾ ਪਾਣੀ ਹੁੰਦਾ ਬਹੁਤ ਜ਼ਿਆਦਾ ਘੱਟ ਹੁੰਦਾ, ਜਿਹਦੇ ਚੱਲਦੇ ਇਹ ਸੈਲਾਨੀ ਉਸ ਨਦੀ ਦੇ ਵਿੱਚ ਜਾ ਕੇ ਜਿਹੜੇ ਉੱਥੇ ਪੱਥਰ ਪਏ ਨੇ ਉਹਨਾਂ ਦੇ ਉੱਤੇ ਬੈਠ ਕੇ, ਖੜ ਕੇ ਸੈਲਫੀਆਂ ਲੈ ਰਹੇ ਸੀ। ਇਸੇ ਦੌਰਾਨ ਪਿੱਛੋਂ ਜਿਹੜਾ ਕਿ ਨਦੀ ਦੇ ਪਾਣੀ ਦਾ ਜਿਹੜਾ ਵਹਾਅ ਉਹ ਇੰਨਾ ਤੇਜ਼ ਹੋ ਜਾਂਦਾ ਹੈ, ਜਿਸ ਕਰਕੇ ਇਹ 6 ਦੇ 6 ਸੈਲਾਨੀ ਉਸ ਨਦੀ ਦੇ ਵਿੱਚ ਫਸ ਜਾਂਦੇ ਨੇ ਅਤੇ ਬਾਹਰ ਨਿਕਲਣ ਦਾ ਕੋਈ ਵੀ ਰਸਤਾ ਨਹੀਂ ਮਿਲਦਾ, ਜਿਸ ਦੇ ਚੱਲਦੇ ਜਿਹੜੀ ਕਿ ਰੈਸਕਿਊ ਕਰਨ ਦੇ ਵਾਸਤੇ ਮੌਕੇ ਤੇ ਟੀਮਾਂ ਪਹੁੰਚੀਆਂ, ਉਹਨਾਂ ਦੇ ਵੱਲੋਂ ਬਚਾਅ ਕਾਰਜ ਜਾਰੀ ਕੀਤਾ ਗਿਆ ਅਤੇ ਇਹਨਾਂ 6 ਸੈਲਾਨੀਆਂ ਨੂੰ ਬਚਾਉਣ ਲਈ ਉਹਨਾਂ ਦੇ ਵੱਲੋਂ ਆਪਣਾ ਕਾਰਜ ਜਾਰੀ ਕਰ ਦਿੱਤਾ, ਜਿਸ ਦੇ ਮੱਦੇਨਜ਼ਰ ਇਹਨਾਂ 6 ਸੈਲਾਨੀਆਂ ਨੂੰ ਉੱਥੋਂ ਰੈਸਕਿਊ ਕਰਕੇ ਬਾਹਰ ਕੱਢ ਲਿਆ ਜਾਂਦਾ ਹੈ। ਪਰ ਗਨੀਮਤ ਇਸ ਦੇ ਵਿੱਚ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
तेरा भाई देखा ना, तेरा भाई देखा? मेरा भाई देखा उधर। लाल बादशाह को बोल रहा है। नहीं।
ਦੇਖਿਆ ਜਾਵੇ ਬੇਸ਼ੱਕ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਸੈਲਾਨੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਚੇਤਾਵਨੀ ਬੋਰਡ ਵੀ ਜਿਹੜੇ ਕਿ ਇਹਨਾਂ ਝਰਨਿਆਂ ਦੇ ਕੋਲ, ਇਹਨਾਂ ਨਦੀਆਂ ਦੇ ਕੋਲ ਲਗਾਏ ਗਏ ਨੇ ਕਿ ਮਾਨਸੂਨ ਦੇ ਵਿੱਚ ਬਦਲਾਅ ਆਉਣ ਕਰਕੇ ਲੋਕ ਨੇ ਜਿਹੜੇ ਉਹ ਇਹਨਾਂ ਪਾਣੀ ਦੇ ਉੱਤੋਂ ਦੂਰ ਰਹਿਣ, ਇਹਨਾਂ ਨਦੀਆਂ ਤੋਂ ਦੂਰ ਰਹਿਣ, ਇਹਨਾਂ ਝਰਨਿਆਂ ਤੋਂ ਦੂਰ ਰਹਿਣ, ਕਿਉਂਕਿ ਪਾਣੀ ਦਾ ਵਹਾਅ ਕਿਸੇ ਵਕਤ ਵੀ ਤੇਜ਼ ਹੋ ਸਕਦਾ। ਪਰ ਇਸ ਦੇ ਬਾਵਜੂਦ ਵੀ ਲੋਕ ਸਮਝਣ ਦੀ ਬਜਾਏ ਅਜਿਹੇ ਰਿਸਕ ਲੈ ਕੇ ਪਾਣੀ ਦੇ ਵਿੱਚ ਸੈਲਫੀਆਂ ਲੈਂਦੇ ਨੇ। ਪਰ ਇੱਥੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਕਿਤੇ ਇਹ ਨਾ ਹੋਵੇ ਕਿ ਇਹ ਤੁਹਾਡੀਆਂ ਆਖਰੀ ਤਸਵੀਰਾਂ ਹੋਣ। ਸੋ ਆਪਣੀ ਜ਼ਿੰਦਗੀ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ। ਜੇਕਰ ਤੁਸੀਂ ਅਜਿਹੀਆਂ ਥਾਵਾਂ ਤੇ ਆਨੰਦ ਮਾਣਦੇ ਹੋ ਤਾਂ ਆਨੰਦ ਮਾਣਨ ਦੇ ਹੋਰ ਵੀ ਕਈ ਤਰੀਕੇ ਹੁੰਦੇ ਨੇ, ਪਰ ਆਪਣੀ ਜ਼ਿੰਦਗੀ ਨੂੰ ਇਸ ਤਰੀਕੇ ਦੇ ਨਾਲ ਦਾਅ ਤੇ ਲਾ ਕੇ ਕਦੇ ਵੀ ਆਨੰਦ ਨਹੀਂ ਮਾਣਨਾ ਚਾਹੀਦਾ। Bureau report, Chankata news.